ਸਾਰਿਆਂ ਨੂੰ ਬਹੁਤ ਸਤਿ ਸ਼੍ਰੀ ਅਕਾਲ। ਤੁਸੀਂ ਸਾਰੇ ਬੀਜੇਪੀ ਦੇ ਕਾਰਿਆਕਰਤਾ ਵੱਖ-ਵੱਖ ਅਹੁਦਿਆਂ ਤੇ ਔਰ ਜੋ ਸਾਡੀ ਸਾਥ ਦੇ ਰਹੇ ਹੋ, ਇੱਕ ਇੱਕ ਦਾ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ। ਇੱਥੇ ਤੱਕ ਅੱਜ ਹੁਣ 7 ਦਿਨ ਰਹਿ ਗਏ ਜਦ ਤੱਕ ਵੋਟਾਂ ਖਤਮ ਹੋਣਗੀਆਂ। ਪਹਿਲੇ ਤਾਂ ਜਿਹੜਾ ਤੁਸੀਂ ਸਾਰਿਆਂ ਨੇ ਸਾਥ ਦਿੱਤਾ, ਕੰਮ ਕੀਤਾ ਇਸ ਗਰਮੀ ਦੇ ਵਿੱਚ ਰੁਝੇਵੇਂ ਛੱਡ ਕੇ, ਉਹਦਾ ਮੈਂ ਕਦੀ ਭੁੱਲ ਨਹੀਂ ਸਕਦੀ। ਜਿਹੜਾ ਤੁਸੀਂ ਸਾਥ ਆ ਕੇ ਨਰਿੰਦਰ ਮੋਦੀ ਜੀ, ਪ੍ਰਧਾਨ ਮੰਤਰੀ ਜੀ ਦੇ, ਤੁਸੀਂ ਆ ਕੇ ਆਪਣਾ ਸਾਥ ਦਿੱਤਾ ਰੈਲੀ ਦੇ ਵਿੱਚ, ਫਤਿਹ ਰੈਲੀ 'ਚ, ਉਹ ਉਸ ਦਿਨ ਹੀ ਤੁਸੀਂ ਇਹ ਕੰਮ ਫਤਿਹ ਕਰ ਦਿੱਤਾ ਸੀ। ਇਹਦੀ ਤੁਹਾਨੂੰ ਵਧਾਈ ਔਰ ਤੁਹਾਡਾ ਧੰਨਵਾਦ। ਬਸ ਹੁਣ ਪੜਾਅ ਥੋੜ੍ਹਾ ਜਿਹਾ ਰਹਿ ਗਿਆ, ਹਿੰਮਤ ਮਾਰਨੀ ਹੈ। ਇਹ 5 ਦਿਨ, 6 ਦਿਨ ਪਹਿਲੀ ਤੱਕ ਬਿਲਕੁਲ ਘਾਟ ਨਹੀਂ ਛੱਡਣੀ। ਤੁਹਾਡੀ ਹੀ ਹਿੰਮਤ ਦੇ ਨਾਲ ਅਸੀਂ ਇੱਥੇ ਤੱਕ ਪਹੁੰਚੇ ਹਾਂ ਔਰ ਹੁਣ ਜ਼ਰੂਰ ਤੁਹਾਡੀ ਹੀ ਸਰਕਾਰ ਦਿੱਲੀ 'ਚ ਬਣੂਗੀ, ਤੁਹਾਡੀ ਇੱਕ ਇੱਕ ਵੋਟ ਦੇ ਨਾਲ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਕਿਸੇ ਨੇ ਵੀ ਮੇਰੇ ਨਾਲ ਗੱਲ ਕਰਨੀ ਹੋਏ ਤਾਂ ਤੁਸੀਂ ਜਿਹੜਾ ਜ਼ੀਰੋ ਦਾ ਬਟਨ ਹੈ, ਸਿਫਰ ਦਾ ਬਟਨ ਹੈ, ਆਪਣੇ ਫੋਨ ਤੇ ਦਬਾ ਕੇ ਮੇਰੇ ਨਾਲ ਹੁਣ ਗੱਲ ਕਰ ਸਕਦੇ ਹੋ ਜੀ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ। ਕਿੱਥੋਂ ਬੋਲ ਰਹੇ ਹੋ? ਨਾਮ ਕੀ ਹੈ?
ਮੇਰਾ ਨਾਮ ਸਿਮਰਨਜੀਤ ਕੌਰ ਹੈ, ਮੈਂ ਰਾਜਪੁਰੇ ਤੋਂ ਬੋਲ ਰਹੀ ਹਾਂ ਜੀ।
ਅੱਛਾ ਸਿਮਰਨ ਜੀ, ਧੰਨਵਾਦ ਤੁਸੀਂ ਫੋਨ ਤੇ ਆਏ। ਦੱਸੋ।
ਹਾਂਜੀ ਮੈਡਮ ਜੀ, ਇਲੈਕਸ਼ਨ ਤੋਂ ਬਾਅਦ ਜਿਸ ਤਰ੍ਹਾਂ ਮਰਜ਼ੀ ਮੇਰੇ ਮਕਾਨ ਦੀ ਛੱਤ ਗਿਰਨ ਵਾਲੀ ਹੋਈ ਹੈ ਔਰ ਮੇਰੇ ਘਰ 'ਚ ਬਹੁਤ ਬੁਰਾ ਹਾਲ ਹੈ ਮੇਰੇ ਘਰ ਦਾ।
ਠੀਕ ਹੈ ਸਿਮਰਨ ਜੀ, ਤੁਸੀਂ ਜਿਸ ਨੰਬਰ ਤੇ ਤੁਹਾਡੇ ਨਾਲ ਗੱਲ ਹੋ ਰਹੀ ਹੈ, ਤੁਸੀਂ ਆਪਣਾ ਨੰਬਰ ਲਿਖਾ ਦਿਓ। ਤੇ ਕਿਹੜੇ ਪਾਸੇ ਰਾਜਪੁਰੇ ਤੋਂ ਹੋ ਤੁਸੀਂ?
ਅਸੀਂ ਰਾਜਪੁਰੇ 'ਚ ਵਤਨਾ ਕੀ ਗਰਗ ਕਲੋਨੀ 'ਚ, ਬਾਈਪਾਸ ਦੇ ਕੋਲ।
ਗਰਗ ਕਾਲੋਨੀ ਬਾਈਪਾਸ ਦੇ ਕੋਲ।
ਮੈਮ, ਸਾਡੇ ਕੋਲ ਨੰਬਰ ਆ ਗਿਆ ਅਸੀਂ।
ਆ ਗਿਆ ਨੰਬਰ। ਤੁਸੀਂ ਇਹ ਸੇਵ ਕਰਕੇ, ਇਹ ਗੱਲ ਕਰਕੇ ਫਿਰ ਪਿੱਛੋਂ ਜੋ ਵੀ ਅਸੀਂ ਕਰ ਸਕਦੇ ਹਾਂ, ਅਸੀਂ ਕਰਾਂਗੇ। ਹਾਂ, ਠੀਕ ਹੈ।
Thank you madam.
ਧੰਨਵਾਦ ਸਿਮਰਨ ਜੀ, ਧੰਨਵਾਦ।
ਹਾਂਜੀ।
ਖੁਸ਼ੀ ਹੋਈ। ਹਾਂਜੀ, ਦੱਸੋ।
ਹਾਂਜੀ, ਮੈਂ ਸਾਬਕਾ ਸਰਪੰਚ ਬੋਲ ਰਿਹਾ ਜੀ ਮੈਂ ਮਾਲਪੁਰੇ ਤੋਂ।
ਅੱਛਾ ਅੱਛਾ, ਬਹੁਤ ਖੁਸ਼ੀ ਹੋਈ। ਹਾਂ, ਤੇ ਬਸ।
ਹਾਂਜੀ, ਪੂਰਾ ਪੂਰਾ ਜ਼ੋਰ ਲਗਾ ਰਹੇ ਜੀ।
ਤੁਹਾਡਾ ਧੰਨਵਾਦ। ਔਰ ਤੁਸੀਂ ਵੀ ਪਹਿਲੀ ਨੂੰ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਕਢਾ ਕੇ ਪਵਾ ਦੋਗੇ, ਉਹੀ ਜਿੱਤ ਹੋਏਗੀ। ਹਾਂਜੀ।
ਨਹੀਂ ਨਹੀਂ, ਇਹ ਤਾਂ ਹਮੇਸ਼ਾ ਤੁਹਾਡੇ ਨਾਲ ਹੀ ਖੜੇ ਜੀ ਉਹ।
ਹਾਂ, ਹਮੇਸ਼ਾ ਖੜੇ ਆ। ਬਸ ਹੁਣ ਕਮਲ ਦੇ ਫੁੱਲ ਦੇ ਉੱਤੇ ਵੋਟਾਂ ਪਵਾ ਕੇ ਹਮੇਸ਼ਾ ਵਰਗੇ ਅਸੀਂ ਹੁਣ ਐਤਕੀ ਦਿੱਲੀ ਦੀ ਸਰਕਾਰ ਬਣਾਵਾਂਗੇ। ਹਾਂਜੀ।
ਹਾਂਜੀ।
ਧੰਨਵਾਦ, ਧੰਨਵਾਦ ਤੁਹਾਡਾ।